ਆਪਣੀ ਜ਼ਿੰਦਗੀ ਭਰ ਦੀ ਪੂੰਜੀ ਜ਼ਮੀਨ ਨੂੰ ਵੇਚਣ ਤੋਂ ਬਾਅਦ ਇੱਕ ਕਿਸਾਨ ਪਰਿਵਾਰ ਦੇ ਵੱਲੋਂ ਦੋ ਮਹੀਨੇ ਪਹਿਲਾਂ ਹੀ ਆਪਣੀ ਧੀ ਨੂੰ ਵਿਦੇਸ਼ ਭੇਜਿਆ ਗਿਆ ਸੀ। ਧੀ ਦੇ ਕੈਨੇਡਾ ਪਹੁੰਚਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਸ ਨੂੰ ਹਾਰਟ ਅਟੈਕ ਆਇਆ ਅਤੇ ਇਸੇ ਕਾਰਨ ਉਸ ਦੀ ਜਾਨ ਚਲੀ ਗਈ। ਮਾੜੀ ਖਬਰ ਆਉਣ ਤੋਂ ਬਾਅਦ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ ਅਤੇ ਸਰਕਾਰ ਨੂੰ ਅਪੀਲ ਕਰਦਾ ਨਜ਼ਰ ਆ ਰਿਹਾ ਹੈ ਕਿ ਉਹ ਆਖਰੀ ਵਾਰ ਆਪਣੀ ਧੀ ਦਾ ਮੂੰਹ ਦੇਖਣਾ ਚਾਹੁੰਦੇ ਨੇ, ਜਿਸ ਦੇ ਚਲਦੇ ਹੋਏ ਉਸ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਲਈ ਗੁਹਾਰ ਲਗਾਈ ਗਈ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇ ਦਾ ਰਹਿਣ ਵਾਲਾ ਇਹ ਕਿਸਾਨ, ਜਿਸਦਾ ਨਾਮ ਮਿੱਠੂ ਸਿੰਘ ਆ, ਉਸ ਦੇ ਵੱਲੋਂ ਆਪਣੀ ਇੱਕ ਏਕੜ ਜ਼ਮੀਨ ਵੇਚ ਕੇ ਆਪਣੀ ਧੀ ਬੇਅੰਤ ਕੌਰ ਨੂੰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਹੀ ਹਲੇ ਕੈਨੇਡਾ ਭੇਜਿਆ ਗਿਆ ਸੀ ਕਿ ਉੱਥੇ ਜਾ ਕੇ ਕੁੜੀ ਦੇ ਨਾਲ ਅਣਹੋਣੀ ਘਟਨਾ ਵਾਪਰ ਗਈ। ਦੱਸਿਆ ਜਾ ਰਿਹਾ ਹੈ ਕਿ ਉਸਨੇ ਆਪਣੀ ਜ਼ਮੀਨ ਵੇਚਣ ਤੋਂ ਬਾਅਦ ਇਸ ਕਰਕੇ ਧੀ ਨੂੰ ਭੇਜਿਆ ਸੀ ਕਿ ਘਰ ਦੇ ਹਾਲਾਤ ਸੁਧਰ ਜਾਣਗੇ, ਪਰ ਨਹੀਂ ਪਤਾ ਸੀ ਕਿ ਇੰਨਾ ਵੱਡਾ ਝਟਕਾ ਇਸ ਪਰਿਵਾਰ ਨੂੰ ਲੱਗਣਾ ਹੈ ਅਤੇ ਹੁਣ ਉਸ ਕੁੜੀ ਨੂੰ ਆਖਰੀ ਵਾਰ ਦੇਖਣ ਦੇ ਲਈ ਉਹ ਸਰਕਾਰ ਦੇ ਅੱਗੇ ਹੱਥ ਅੱਡ ਰਹੇ ਨੇ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਦੱਸ ਦਈਏ ਕਿ ਧੀ ਕੈਨੇਡਾ ਜਾਣ ਤੋਂ ਬਾਅਦ ਉਹਨਾਂ ਦੀ ਗਰੀਬੀ ਦੂਰ ਕਰਨ ਵਾਲੀ ਸੀ। ਦੋ ਭੈਣਾਂ ਤੇ ਇੱਕ ਭਰਾ ਦੀ ਇਹੀ ਇੱਛਾ ਸੀ ਕਿ ਇਹਨਾਂ ਦਾ ਭਵਿੱਖ ਬਣ ਜਾਵੇਗਾ, ਪਰ ਹੁਣ ਸਭ ਕੁਝ ਖਤਮ ਹੋ ਗਿਆ।
ਸੀ ਜੀ, ਕੈਨੇਡਾ ਭੇਜੀ ਸੀ ਤੇ ਛੱਬੀ ਲੱਖ ਰੁਪਏ ਸਾਡੇ ਕੋਲ ਦੋ ਕਿੱਲੇ ਵਾਹਣ ਦੇ ਸੀ ਜੀ, ਇੱਕ ਕਿੱਲਾ ਕਰਕੇ ਭੇਜੀ ਸੀ ਜੀ।
ਹੂੰ ਹੂੰ
ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ।
ਹੂੰ ਹੂੰ। ਕੀ ਹੋ ਗਿਆ ਹੁਣ ਉੱਥੇ ਬੇਟੀ ਨੂੰ?
ਉੱਥੇ ਜੀ ਫੁੱਕਾ ਲਾਈ ਸੀ, ਉਹ ਕਹਿੰਦੇ ਵੀ ਅਟੈਕ ਹੋ ਗਿਆ ਜੀ ਉੱਥੇ।
ਹੂੰ। ਕਿਸੇ ਨਾਲ ਉੱਥੇ ਗੱਲਬਾਤ ਹੋਈ ਅ, ਉਹਨਾਂ ਦੇ ਅ, ਨੇੜੇ ਦੇ ਕੁੜੀਆਂ ਦੇ ਨਾਲ ਜਿਹੜੀਆਂ ਉਹਦੀਆਂ ਕੋਈ ਸਹੇਲੀਆਂ ਸੀ?
ਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਸਾਡੇ ਤਾਂ ਕਾਲ ਹੀ ਕਰੀ ਸੀ ਵੀ ਐਂ ਕਰਕੇ ਮੌਤ ਹੋ ਗਈ ਉਹਦੀ।
ਹੂੰ।
ਕੋਈ ਗੱਲਬਾਤ ਨਹੀਂ ਹੋਈ ਸੀ।
ਕੀ ਮੰਗ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਤਾਂ ਐਂ ਵੀ ਸਾਡੀ ਬੋਡੀ ਵੀ ਇੱਥੇ ਪਹੁੰਚਣੀ ਚਾਹੀਦੀ, ਸਾਨੂੰ ਸਰਕਾਰ ਕੋਈ ਨਹੀਂ ਸੁਣਦੀ ਸੀ ਸਾਡੀ।
ਹੂੰ। ਕਿਹਨੂੰ ਕੀ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਸਿਮਰਤ ਕੌਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਡੀ ਬੋਡੀ ਉਰੇ ਪਹੁੰਚਣੀ ਚਾਹੀਦੀ ਹੈ।
ਹੂੰ ਹੂੰ
ਮੁੱਖ ਮੰਤਰੀ ਨੂੰ ਸਾਡੀ ਵੀ ਧੀ ਦੀ ਬੋਡੀ ਆਰਾਮ ਆਉਣੀ ਚਾਹੀਦੀ ਹੈ ਜੀ, ਵੀ ਅਸੀਂ ਮੂੰਹ ਦੇਖ ਲਈਏ।
ਹੂੰ
ਜੋ ਇਸ ਸਾਡੀ ਇਹੀ ਮੰਗ ਹੈ ਜੀ।
ਹੂੰ। ਕਿੰਨਾ ਕੁ ਪੈਸਾ ਲੱਗਣਾ ਕਹਿੰਦੇ?
ਪੈਸਾ ਪੈਂਤੀ ਲੱਖ ਰੁਪਏ ਮੰਗੇ ਜੀ, ਵੀ ਫਿਰ ਤੁਹਾਡੀ ਪਹੁੰਚਾਂਗੇ, ਜਾਵਾਂਗੇ ਇੱਥੇ।
ਇਕੱਤੀ ਮਾਰਚ ਨੂੰ ਭੇਜੀ ਦੀ ਜੀ। ਕਿੱਲਾ ਜ਼ਮੀਨ ਦਾ ਵੇਚਿਆ, ਦੋ ਕਿੱਲੇ ਜ਼ਮੀਨ ਦੇ ਤੇ ਸਾਰੇ, ਵੀ ਚੱਲ ਕੋਈ ਸੁੱਖ ਹੋ ਜੇ ਉੱਧਰ। ਜਦੋਂ ਹੁਣ ਕੋਈ ਡੈੱਡ ਵਾ ਮੌਤ ਹੋ ਗਈ ਉਹਦੀ ਹਾਰਟ ਅਟੈਕ ਦੇ ਨਾਲ, ਹੁਣ ਸਾਰੇ ਟੱਬਰ ਦਾ ਹੋ ਰਿਹਾ।
ਕਿੰਨਾ ਖਰਚਾ ਆ ਗਿਆ ਸੀਗਾ ਜੀ, ਕਿੰਨੀ ਜ਼ਮੀਨ ਵੇਚ ਕੇ?
ਕਿੱਲਾ ਵੇਚਦਾ ਜੀ, ਛੱਬੀ ਲੱਖ ਖਰਚਾ ਆ ਗਿਆ ਜੀ।
ਹੂੰ। ਕੀ ਨਾਮ ਸੀ ਕੁੜੀ ਦਾ, ਕਿੰਨੀ ਕੁ ਉਮਰ ਹੈ?
ਉਹਦੀ ਪੱਚੀ ਛੱਬੀ ਸਾਲ, ਛੱਬੀਵਾਂ ਸਾਲ ਲੱਗਿਆ ਜੀ।
ਹੂੰ।
ਬੇਅੰਤ ਨਾਮ ਆ।
ਕਿਵੇਂ ਪਤਾ ਲੱਗਿਆ ਤੁਹਾਨੂੰ, ਕਦੋਂ ਪਤਾ ਲੱਗਿਆ ਇਹ?
ਇਹ ਜੀ ਸਾਨੂੰ ਦੂਜੇ ਤੀਜੇ ਦਿਨ ਦੂਜੇ ਦਿਨ ਸਾਨੂੰ ਫੋਨ ਤੇ ਕਾਲ ਕੀਤੀ ਸੀ ਉਹਨਾਂ ਨੇ ਵੀ ਤੁਹਾਡੀ ਗੁੱਡੀ ਦੀ ਡੈੱਡ ਬਾਡੀ ਲੈ ਕੇ ਜਾਂਦੇ, ਅਟੈਕ ਅਟੈਕ ਹੋ ਗਿਆ।
ਹੂੰ। ਹੂੰ। ਤੇ ਹੁਣ ਡੈੱਡ ਬੋਡੀ ਲਿਆਉਣ ਵਾਸਤੇ ਕਿੰਨਾ ਕੁ ਖਰਚਾ ਆਊਗਾ, ਕੀ ਅਹ, ਹੈਗਾ ਤੁਹਾਡੇ ਕੋਲ?
ਹੁਣ ਜੀ ਤੀਹ ਪੈਂਤੀ ਲੱਖ ਰੁਪਈਆ ਲੱਗੂਗਾ, ਸਾਡੇ ਕੋਲ ਤਾਂ ਨਾਲ ਨਹੀਂ ਕੋਈ, ਭੈਣ ਭਾਈ ਕਰਨਗੇ ਤਾਂ ਬਣੂ।
ਹੂੰ। ਕਿਸੇ ਸਰਕਾਰੀ ਨੁਮਾਇੰਦੇ ਨੂੰ ਮਿਲੇ ਹੋ, ਐਮਐਲਏ ਨੂੰ, ਐਮਪੀ ਨੂੰ?
ਸਿਮਰਤ ਕੌਰ ਨੂੰ ਮਿਲੇ ਤੀ ਜੀ, ਉਹ ਵੀ ਜਵਾਬ ਦੇ ਗਏ। ਬੁੱਧਰਾਮ ਕੋਲੇ ਗਏ ਤੇ ਉਹਨੇ ਕੋਈ ਗੱਲ ਨਹੀਂ ਰਾਹ ਪਾਈ। ਹੋਰ ਕੋਈ ਉਦੋਂ ਉੱਤੋਂ ਦੀ ਜ਼ੋਰ ਨਹੀਂ ਚੱਲਦਾ ਵੀ ਕਿਸੇ ਨੂੰ ਦਾਬ ਨਾ ਵਾਲਾ ਕਹਿ ਦਈਏ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ, ਭਗਵੰਤ ਮਾਨ ਨੂੰ ਕੀ ਮੰਗ ਕਰਦੇ ਹੋ ਉਹਨਾਂ ਤੋਂ?
ਉਹਨਾਂ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਕੁੜੀ ਦੀ ਡੈੱਡ ਬੋਡੀ ਉਰੇ ਆ ਜੇ, ਅਸੀਂ ਮੂੰਹ ਦੇਖ ਲਈਏ।
ਹੂੰ। ਕਿਹਨੂੰ?
ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਜੀ ਮੈਂ ਤਾਂ, ਮੇਰੀ ਕੁੜੀ ਉਰੇ ਆ ਜੇ, ਡੈੱਡ ਬੋਡੀ ਮੂੰਹ ਦੇਖਿਆ ਜਾਵੇ।
ਕੀ ਲ- ਉਮੀਦ ਹੈ ਵੀ ਸਰਕਾਰ ਲਿਆ ਦੂਗੀ ਡੈੱਡ ਬੋਡੀ? ਇੰਨਾ ਪੈਸਾ ਵੀ ਤੁਹਾਡੇ ਕੋਲ ਹੈ ਨਹੀਂ।
ਹੁਣ ਉਹਨਾਂ ਦੇ ਸਾਰੇ ਹੀ ਹੈ ਜੀ, ਕੀ ਕਰਨਗੇ, ਸਾਡੇ ਕੋਲ ਤਾਂ ਕੁਛ ਨਹੀਂ।
ਹੂੰ।
ਵੀ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜੇ ਕੋਈ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਸੁਣਨ।